ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਲਦੀ ਅੱਗੇ ਆ ਜਾਵੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਲਦੀ ਅੱਗੇ ਆ ਜਾਵੇ। ਜਦੋਂ ਭਿਖਾਰੀ ਬੱਚੇ ਲੈ ਕੇ ਭੀਖ ਮੰਗਦੇ ਆ, ਤਾਂ ਮੁੱਖ ਮੰਤਰੀ ਸਾਹਿਬ, ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਐਲਾਨ ਕਰ ਚੁੱਕੇ ਆ, ਲੇਕਿਨ ਭਿਖਾਰੀਆਂ ਦੀ ਗੱਲ ਕਰ ਦਈਏ ਤਾਂ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਆ ਔਰ ਚੰਡੀਗੜ੍ਹ ਦੀਆਂ ਮਾਰਕੀਟਾਂ ਦੇ ਵਿੱਚ ਅਕਸਰ ਹੀ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਭਿਖਾਰੀ ਬੱਚੇ ਚੁੱਕੇ ਹੋਏ ਨੇ ਔਰ ਪੈਸਾ ਜਿਹੜਾ ਉਹ ਮੰਗਿਆ ਜਾ ਰਿਹਾ। ਹੁਣ ਕਹਿੰਦੇ ਆ ਕਿ ਬੱਚਾ ਜਿਹੜਾ ਚੁੱਕਿਆ ਜਾਂਦਾ, ਉਸ ਦਾ ਸਕੈਂਡਲ ਹੋ ਰਿਹਾ ਔਰ ਮੁੱਖ ਮੰਤਰੀ ਸਾਹਿਬ ਲਗਾਤਾਰ ਇਹ ਦਾਅਵੇ ਕਰ ਰਹੇ ਆ ਕਿ ਇਹ ਭਿਖਾਰੀ ਜਿਹੜੇ ਆ, ਇਹ ਫੜੇ ਜਾਣਗੇ ਕਿ ਜੋ ਬੱਚੇ ਜਿਹੜੇ ਆ, ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾ ਰਹੇ ਆ। ਔਰ ਅਸੀਂ ਦੱਸ ਦਈਏ ਕਿ ਇਸ ਮਾਰਕੀਟ ਦੇ ਵਿੱਚ ਸਾਨੂੰ ਜਦੋਂ ਪਤਾ ਲੱਗਾ ਕਿ ਭਿਖਾਰੀ ਬੱਚੇ ਲੈ ਕੇ ਇਸ ਮਾਰਕੀਟ ਦੇ ਅੰਦਰ ਲੋਕਾਂ ਤੋਂ ਪੈਸਾ ਮੰਗ ਰਹੇ ਆ, ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਲਦੀ ਅੱਗੇ ਆ ਜਾਵੇ। ਆ ਜਾਵੇਗਾ ਅੱਗੇ। ਲਗਾਤਾਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਇਹ ਬੱਚੇ ਜਿਹੜੇ ਆ, ਇਹ ਬਿਲਕੁਲ ਕਲੀਅਰ ਕੀਤਾ ਜਾਵੇਗਾ ਕਿ ਕੌਣ ਹੈ, ਇਸ ਦਾ DNA ਕੀਤਾ ਜਾਵੇਗਾ। ਲੇਕਿਨ ਇਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਅਸੀਂ ਜਦੋਂ ਇੱਥੇ ਪਹੁੰਚਦੇ ਆ, ਜਦੋਂ ਸਾਨੂੰ ਕਾਲ ਜਾਂਦੀ ਆ ਕਿ ਇੱਥੇ ਬੱਚੇ ਚੁੱਕ ਕੇ ਕੁਝ ਔਰਤਾਂ ਵੱਲੋਂ ਜਿਹੜੀ ਆ ਭੀਖ ਮੰਗੀ ਜਾ ਰਹੀ ਆ ਔਰ ਲਗਾਤਾਰ ਮੁੱਖ ਮੰਤਰੀ ਦੇ ਸਾਹਿਬ ਦੇ ਦਾਅਵਿਆਂ ਨੂੰ ਖੋਖਲਾ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਆ ਕਿ ਬਹੁਤ ਸਾਰੇ ਉਹਨਾਂ ਪਰਿਵਾਰਾਂ ਦਾ DNA ਕੀਤਾ ਜਾਵੇਗਾ ਜੋ ਬੱਚਿਆਂ ਨੂੰ ਲੈ ਕੇ ਭੀਖ ਮੰਗਦੇ ਆ ਔਰ ਬੱਚੇ ਜਿਹੜੇ ਆ ਉਹ ਕਿਹਨਾਂ ਦੇ ਆ, ਕਿਉਂਕਿ ਬੱਚੇ ਕਿਡਨੈਪਿੰਗ ਦੇ ਮਾਮਲੇ ਲਗਾਤਾਰ ਪੰਜਾਬ ਦੇ ਵਿੱਚ ਵੱਧਦੇ ਜਾ ਰਹੇ ਸੀ। ਹੁਣ ਦੱਸ ਦਈਏ ਕਿ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਵਿੱਚ ਹੈ ਔਰ 35 ਸੈਕਟਰ ਦੀ ਮਾਰਕੀਟ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਔਰ ਦੱਸ ਦਈਏ ਕਿ ਅਸੀਂ ਜਦੋਂ ਉਹਨਾਂ ਦਾ ਪਿੱਛਾ ਕਰਨਾ ਚਾਹਿਆ ਤਾਂ ਉਹ ਭੱਜਦੇ ਨਜ਼ਰ ਆਏ। ਲੇਕਿਨ ਕਦੋਂ ਤੱਕ, ਕਦੋਂ ਤੱਕ ਇਹ ਭਿਖਾਰੀ ਜਿਹੜੇ ਆ ਇਸ ਤਰ੍ਹਾਂ ਬੱਚੇ ਲੈ ਕੇ ਭੀਖ ਮੰਗਦੇ ਰਹਿਣਗੇ? ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਅਕਸਰ ਹੀ ਵੇਖਣ ਨੂੰ ਮਿਲ ਜਾਂਦਾ ਕਿ ਬਹੁਤ ਸਾਰੇ ਭਿਖਾਰੀ ਦੋ ਦੋ ਚਾਰ ਚਾਰ ਬੱਚੇ ਲੈ ਕੇ ਭੀਖ ਮੰਗਦੇ ਨਜ਼ਰ ਆਉਂਦੇ ਆ। ਤਾਂ ਹੁਣ ਅਸੀਂ ਜਦੋਂ ਆਪਣੇ ਕੈਮਰੇ ਦੇ ਮਾਧਿਅਮ ਰਾਹੀਂ ਇੱਥੇ ਪਹੁੰਚੇ ਆ ਤਾਂ ਉਹ ਭਿਖਾਰੀ ਇੱਥੋਂ ਭੱਜਦੇ ਨਜ਼ਰ ਆਏ। ਇੱਕ ਬਜ਼ੁਰਗ ਮਾਤਾ ਆਂਦੀ ਗਈ ਆ ਔਰ ਦੋ ਬੀਬੀਆਂ ਤੇ ਨਾਲ ਬੱਚੇ ਇੱਥੋਂ ਨਿਕਲਦੇ ਨਜ਼ਰ ਆਏ ਆ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਜੇ ਕੋਈ ਇਹੋ ਜਿਹਾ ਭਿਖਾਰੀ ਤੁਹਾਨੂੰ ਨਜ਼ਰ ਆਉਂਦਾ ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕੀਤੀ ਜਾਵੇ ਔਰ ਅਸੀਂ ਬਿਲਕੁਲ ਕਵਰ ਕਰਾਂਗੇ ਔਰ ਅਸੀਂ ਇਸ ਸਕੈਂਡਲ ਦੇ ਵਿੱਚ ਬਿਲਕੁਲ ਦੌੜ ਕਰਕੇ ਸਕੈਂਡਲ ਜਿਹੜਾ ਉਸ ਨੂੰ ਨੰਗਿਆ ਕਰਾਂਗੇ। ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਆ ਔਰ ਚੰਡੀਗੜ੍ਹ ਦੀ ਮਾਰਕੀਟ ਦੇ ਵਿੱਚ ਜਦੋਂ ਸਾਨੂੰ ਕਾਲ ਆਉਂਦੀ ਆ ਕਿ ਇੱਥੇ ਕੁਝ ਭਿਖਾਰੀ ਬੱਚਿਆਂ ਸਮੇਤ ਭੀਖ ਮੰਗ ਰਹੇ ਆ, ਕੁਝ ਔਰਤਾਂ ਭੀਖ ਮੰਗ ਰਹੀਆਂ, ਬੱਚੇ ਉਹਨਾਂ ਦੇ ਨਾਲ ਨੇ ਔਰ ਛੋਟੇ ਛੋਟੇ ਬੱਚੇ। ਔਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਪੂਰੇ ਪੰਜਾਬ ਦੇ ਵਿੱਚੋਂ ਇਹ ਸਕੈਂਡਲ ਜਿਹੜਾ ਉਹ ਲੱਭਿਆ ਜਾਵੇਗਾ, ਲੇਕਿਨ ਚੰਡੀਗੜ੍ਹ ਦੇ ਵਿੱਚ ਹੀ ਇਸ ਤਰ੍ਹਾਂ ਅਜੇ ਵੀ ਲਗਾਤਾਰ ਹੋ ਰਿਹਾ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।